ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ STAR AG NEWS channel. ਖਬਰ ਮਜੀਠੇ ਦੀ ਲੋਹੜੀ ਦੇ ਤਿਉਹਾਰ ਤੇ ਪ੍ਰਵਾਸੀਆਂ ਵੱਲੋਂ ਗਾਣੇ ਲਗਾਏ ਗਏ ਅਤੇ ਇੱਕ ਸਿੱਖ ਨੌਜਵਾਨ ਵੱਲੋਂ ਗਾਣੇ ਬੰਦ ਕਰਨ ਲਈ ਕਿਹਾ ਗਿਆ ਅਤੇ ਉਸ ਨਾਲ ਹੱਥੋਂ ਪਾਈ ਹੋ ਗਈ, ਪੱਗ ਉਤਾਰ ਦਿੱਤੀ ਗਈ, ਕਿਸਾਨ ਦੀ ਬੇਅਦਬੀ ਵੀ ਕੀਤੀ ਗਈ। ਪਰਿਵਾਰ ਵਾਲਿਆਂ ਦਾ ਕਹਿਣਾ ਔਰਤਾਂ ਦੇ ਕੱਪੜੇ ਪਾੜੇ ਗਏ ਅਤੇ ਉਹਨਾਂ ਨਾਲ ਬਦਸਲੂਕੀ ਕੀਤੀ ਗਈ। ਨਜ਼ਦੀਕ ਦੇ ਇਲਾਕਾ ਵਾਸੀਆਂ ਨੇ ਛਡਾ ਕੇ ਉਹਨਾਂ ਦੀ ਜਾਨ ਬਚਾਈ ਅਤੇ ਪਰਿਵਾਰ ਨੂੰ ਮਿਲਣ ਵਾਸਤੇ ਸਿੱਖ ਜਥੇਬੰਦੀਆਂ ਪਹੁੰਚੀਆਂ ਪਰ ਉਹਨਾਂ ਉੱਪਰ ਪ੍ਰਵਾਸੀ ਨੂੰ ਵੱਢਣ ਦੇ ਲੱਗ ਰਹੇ ਇਲਜ਼ਾਮ। ਮੌਕੇ ਤੇ ਪੁਲਿਸ ਪਹੁੰਚੀ। ਦੇਖੋ ਮੌਕੇ ਦੀਆਂ ਤਸਵੀਰਾਂ।
ਸਾਡੇ ਕੋਲ ਕੋਈ ਸ਼ਸਤਰ ਨਹੀਂ ਆ ਪਾਸ਼ੋ, ਸਾਡੇ ਕੋਲ ਕੋਈ ਸ਼ਸਤਰ ਨਹੀਂ ਆ ਡੰਡਿਆਂ ਤੋਂ ਸਿਵਾ। ਤੇ ਇਹ ਕਹਿੰਦੇ ਆ ਭਈਆ ਵੜਤਾ ਆ। ਇਹ ਪੁਲਿਸ ਪ੍ਰਸ਼ਾਸਨ ਆਪ ਜਵਾਬ ਦਊਗੀ ਕਿ ਡੰਡਿਆਂ ਨਾਲ ਭਈਆ ਵੱਢਿਆ ਜਾਂਦਾ ਕਿ ਨਹੀਂ ਵੱਢਿਆ ਜਾਂਦਾ। ਇਹ ਹੁਣ ਪੁਲਿਸ ਪ੍ਰਸ਼ਾਸਨ ਤੇ ਸਿੰਘਾਂ ਦੇ ਵਿੱਚ ਆਪਸ 'ਚ ਹੀ ਹੋਊਗਾ ਕਿ ਕਿੱਦਾਂ ਭਈਆ ਵੱਢਿਆ ਜਾਂਦਾ। ਉਹਨਾਂ ਗਰੀਬ ਪਰਿਵਾਰਾਂ ਦੇ ਕੇਸ ਬਣਾ ਰਹੇ ਆ, ਉਹਨਾਂ ਗਰੀਬਾਂ ਨੂੰ ਨੱਪ ਰਹੇ ਆ। ਸੋ ਬੇਨਤੀ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਈਏ ਵੱਢ ਕੇ ਉੱਥੇ ਦੇ ਦਿਓ ਤੇ ਤੁਸੀਂ ਪਰਚੇ ਕਰ ਦਿਓ। ਅਸੀਂ ਪੂਰਾ ਮਜੀਠਾ ਰੋਡ, ਅੰਮ੍ਰਿਤਸਰ ਏਰੀਆ ਜਾਮ ਕਰਾਂਗੇ।
ਹਾਂ, ਜੇ ਕੋਈ ਨਜਾਇਜ਼ ਪਰਚਾ
ਫਿਰ ਜਿੱਥੋਂ ਤੱਕ ਸਿੱਖਾਂ ਦੇ ਕੋਲ ਹੋਊਗਾ, ਨਜਾਇਜ਼ ਪਰਚਾ ਹੋਊਗਾ। ਇਹ ਮੀਡੀਆ ਨੂੰ ਵੀ ਬੇਨਤੀ ਹੈ ਕਿ ਵੱਧ ਚੜ੍ਹ ਕੇ ਨਿਊਜ਼ ਲਾ ਦਿਓ ਤੇ ਸੋਸ਼ਲ ਮੀਡੀਆ ਦੇ ਉੱਤੇ ਵੱਧ ਤੋਂ ਵੱਧ ਇਹ ਖਬਰ ਫੈਲਾ ਦਿਓ ਕਿ ਜੇ ਘਰ ਘਰ ਸਿੱਖਾਂ ਨੂੰ ਇਦਾਂ ਵਾਰੀ-ਵਾਰੀ ਮਾਰਨਾ, ਘਰਾਂ ਨੂੰ ਅੱਗਾਂ ਲਾਉਣੀਆਂ। ਇਹ ਭਈਏ ਇਲਜ਼ਾਮ ਲਾਉਂਦੇ ਆ, ਰਾਤ ਨੂੰ ਅੱਗਾਂ ਲਾਉਣ ਨੂੰ ਪੈਂਦੇ ਆ ਘਰਾਂ ਨੂੰ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਆ ਰਾਤ, ਇਹ ਆਣ ਕੇ ਰੋੜੇ ਮਾਰਦੇ ਆ। ਤੇ ਜੇ ਸਿੰਘਾਂ ਨੇ ਆਣ ਕੇ ਕਿ ਹਮਦਰਦੀ ਜਤਾ ਲਈ ਆ ਤੇ ਸਾਡੇ ਉੱਤੇ ਆ ਡੰਡਿਆਂ ਦੇ ਵੱਢ ਫੱਟ ਦੇ ਕੇਸ ਪਾਉਂਦੇ ਆ, ਉਹਨਾਂ ਗਰੀਬ ਪਰਿਵਾਰਾਂ ਦੇ ਕੇਸ ਪਾਏ ਜਾ ਰਹੇ ਆ। ਇਹ ਬੇੜਾ
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਹਾਂਜੀ, ਕੀ ਗੱਲ ਹੋਈ ਹੈ?
ਗੱਲ ਕੁਛ ਨਹੀਂ ਹੋਈ ਵੀਰ ਜੀ, ਉਦਣ ਡੀਜੇ ਤੋਂ ਗੱਲ ਹੋਈ, ਗਾਣੇ ਲਾਉਣ ਤੋਂ ਗੱਲ ਹੋਈ।
ਇੱਧਰ ਗਾਣੇ
ਗਾਣੇ ਇਹਨਾਂ ਨੇ ਭੋਜਪੁਰੀ ਨੇ ਗੰਦੇ ਗਾਣੇ ਲਾਏ, ਜਿਨ੍ਹਾਂ ਬਾਰੇ ਵੀਰ ਜੀ ਮੈਂ ਤੁਹਾਨੂੰ ਇਹ ਮੀਡੀਆ 'ਚ ਦੱਸ ਨਹੀਂ ਸਕਦਾ ਵੀ ਤੁਹਾਨੂੰ ਪਤਾ ਵਾ ਬਾਲ ਬੱਚੇ ਨਿੱਕੇ ਨਿੱਕੇ, ਧੀਆਂ ਭੈਣਾਂ ਤੁਹਾਨੂੰ ਪਤਾ ਛੋਟੀਆਂ ਘਰ ਆ, ਤੇ ਇਹਨਾਂ ਨੂੰ ਦੋ ਤਿੰਨ ਵਾਰਾਂ ਮੈਂ ਸਮਝਾ ਚੁੱਕਾ ਸੀ ਪਿਆਰ ਨਾਲ ਵੀ ਇਹੋ ਜਿਹੇ ਗੰਦੇ ਨਾ ਗਾਣੇ ਲਾਓ ਯਾਰ। ਤੇ ਮੇਰੇ ਵਾਈਫ ਨੇ ਵੀ ਦੋ ਤਿੰਨ ਵਾਰਾਂ ਕਿਹਾ, ਭਰਜਾਈ ਨੇ ਵੀ ਦੋ ਤਿੰਨ ਵਾਰਾਂ, ਲੋਹੜੀ ਵਾਲੇ ਦਿਨ ਵੀ ਕਿਹਾ, ਮਾਘੀ ਵਾਲੇ ਦਿਨ ਵੀ ਇਹਨਾਂ ਨੂੰ ਕਹਿ ਚੁੱਕੇ ਸੀ, ਫਿਰ ਵੀ ਨਹੀਂ ਇਹ ਟਲਦੇ। ਅਗਲੇ ਦਿਨ ਸੰਗਰਾਂਦ ਵਾਲੇ ਦਿਨ, ਮਾਘੀ ਵਾਲੇ ਦਿਨ ਬਹਾਰ ਕੇ 12, 12:30 ਵਜੇ ਦੀ ਗੱਲ ਆ। ਉਸ ਤੋਂ ਬਾਅਦ ਇਹਨਾਂ ਨੂੰ ਮੈਂ ਬੜੇ ਪਿਆਰ ਨਾਲ ਕਿਹਾ ਵੀ ਯਾਰ ਇੱਕ ਵਾਰ ਅੰਸ਼ੂ ਨਾਂ ਦਾ ਮੁੰਡਾ ਵਾ, ਪ੍ਰਦੀਪ ਆ, ਇੱਕ ਪੁਰਜੇਸ਼ ਆ, ਇਹਨਾਂ ਮੈਂ ਤਿੰਨਾਂ ਨੂੰ ਕਿਹਾ ਵੀ ਮੈਂ ਕਿਹਾ ਯਾਰ ਸੁਧਰ ਜੋ ਸੁਧਰ, ਨਾ ਇਹੋ ਜਿਹੇ ਗਾਣੇ ਲਾਓ। ਜੇ ਮੈਂ ਇਹਨਾਂ ਨੂੰ ਕਹਿਣ ਵਾਸਤੇ ਬਾਬਾ ਜੀ ਗਿਆ, ਇਹਨਾਂ ਨੇ ਗਾੜੀਆਂ ਬਾਬਾ ਜੀ ਮੇਰੇ ਨਾ ਪਿੱਛੋਂ ਅੰਸ਼ੂ ਨਾਂ ਦੇ ਮੁੰਡੇ ਨੇ ਮੇਰੇ ਹੱਥ ਫੜ ਲਏ ਤੇ ਪ੍ਰਜੇਸ਼ ਨਾਂ ਦੇ ਮੇਰੇ ਦਸਤਾਰ ਲਾਈ ਆ, ਮੇਰੇ ਦਾੜੇ ਦੀ ਬੇਅਦਬੀ, ਮੇਰੇ ਕੇਸੇ ਦੇ ਬੇਅਦਬੀ ਕੀਤੀ। ਪ੍ਰਦੀਪ ਨਾਂ ਦਾ ਮੁੰਡਾ ਜਾਣਦਾ ਵਾ ਕਿ ਬਾਬਾ ਜੀ ਕਿਹੜੇ 10 ਬੰਦੇ ਹੈਗੇ ਸੀ ਵਿੱਚ, ਜਿਹੜੇ 10 ਬੰਦੇ ਟੋਟਲ ਹੈਗੇ, ਉਹਨਾਂ ਨੇ ਮੇਰੇ ਭਰਜਾਈ ਆ, ਹਰਵਿੰਦਰ ਕੌਰ ਆ, ਜਿਨ੍ਹਾਂ ਨੇ ਉਹਨਾਂ ਨਾਲ ਵੀ ਬੇਅਦਬੀ ਕੀਤੀ, ਉਹਨਾਂ ਦੇ ਲੀੜੇ ਕੱਪੜੇ ਵੀ ਪਾੜੇ ਗਏ, ਜੋ ਮੈਨੂੰ ਛਡਾਉਣ ਵਾਸਤੇ ਉੱਤੇ ਗਏ। ਜੇ ਉਹ ਮੈਨੂੰ ਨਾ ਛਡਾਉਂਦੇ ਨਾ, ਇਹਨਾਂ ਨੇ ਇੰਨੀ ਕੁ ਮੇਰੇ ਕੇਸਾਂ ਦੀ ਬੇਅਦਬੀ ਕਰਨੀ ਸੀ ਕਿ ਮੈਂ ਹੀ ਜਾਣਦਾ ਬਾਬਾ ਜੀ ਬੜੀ।
ਥਾਣੇ ਨਹੀਂ ਆਏ, ਇੱਥੇ ਆ ਗਏ ਤੇ ਇੱਥੇ ਮੌਕੇ ਤੇ ਆਏ ਆ ਤੇ ਪਹੁੰਚੇ ਜੀ।
ਸਰ, ਕੰਪਲੇਨੈਂਟ ਦਾ ਕਹਿਣਾ 5 ਦਿਨ ਹੋ ਗਏ, ਕੋਈ ਕਾਰਵਾਈ ਨਹੀਂ ਕੀਤੀ।
ਨਹੀਂ, 5 ਦਿਨ ਨਹੀਂ ਹੋਏ ਜੀ, ਇਹ 14 ਤਰੀਕ ਨੂੰ ਦਰਖਾਸਤ ਦਿੱਤੀ ਹੈ ਜੀ ਇਹਨਾਂ ਨੇ ਤੇ ਅੱਜ ਬੁਲਾਇਆ ਸੀ ਇਹਨਾਂ ਨੂੰ ਤੇ ਅੱਜ ਆਏ ਨਹੀਂ ਅਜੇ ਤੱਕ।
ਕੋਈ ਮੈਡੀਕਲ ਕਰਾਇਆ ਗਿਆ ਜਿਹਦੀ ਬਾਂਹ ਵੱਢੀ ਗਈ, ਕੰਨ ਵੱਢਿਆ ਗਿਆ?
ਨਹੀਂ, ਨਹੀਂ, ਮੈਡੀਕਲ ਨਹੀਂ ਕਰਵਾਇਆ ਕਿਸੇ ਨੇ ਜੀ।
ਕੋਈ MLR ਕੱਟੀ ਗਈ? ਕਾਰਨ?
ਮੈਡੀਕਲ ਕਰਵਾਇਆ ਨਹੀਂ ਇਹਨਾਂ ਨੇ।
ਦੋਵਾਂ ਪਾਰਟੀਆਂ, ਕੋਈ ਪਾਰਟੀ ਨਹੀਂ ਪਹੁੰਚੀ ਥਾਣੇ?
ਹੈਂ? ਅੱਜ ਨਹੀਂ ਪਹੁੰਚੇ ਜੀ।
ਕੋਈ ਵੀ ਨਹੀਂ ਥਾਣੇ।
ਨਹੀਂ, ਜਿਨ੍ਹਾਂ ਨੇ ਕੰਨ ਵੱਢਿਆ ਗਿਆ, MLR ਕੋਈ ਨਹੀਂ ਕਟਾਈ ਇਹਨਾਂ ਨੇ?
ਨਹੀਂ ਜੀ, ਨਹੀਂ।
ਵਿਖਾਓ ਭਾਈ ਸਾਹਿਬ ਨੂੰ।
ਆਪ ਹੀ ਨਹੀਂ ਕਟਾਈ ਜਾਂ
ਇੱਧਰ ਹੀ ਮਾਰੋ ਕੈਮਰਾ।
ਆਪ ਹੀ ਨਹੀਂ ਕਟਾਈ ਜੀ।
ਇਹ ਆਪ ਹੀ ਨਹੀਂ ਆਏ ਤੁਹਾਡੇ ਕੋਲ?
ਹਾਂਜੀ।